ਕਰਨੀਆਂ ਨੇ। ਮੈਂ ਕਿਹਾ ਚੱਲ ਮੁੜ ਕੇ ਅੱਜ ਬਣਾ ਲੈਂਦੇ ਹਾਂ, ਹਫ਼ਤਾ ਹੋ ਗਿਆ ਤੇ ਮੁੰਡਾ ਡਿਊਟੀ ਗਿਆ ਦਾ, ਤੇ ਮੈਂ ਕਿਹਾ ਚੱਲ ਹੁਣ ਆਉਣਾ, ਉਹ ਵੀ ਸਾਗ ਸਾਗ ਦਾ ਸ਼ੌਕੀਨ ਆ, ਤੇ ਚੱਲ ਬਣਾਉਂਦੇ ਹਾਂ ਅੱਜ। ਹੁਣ ਪਾਣੀ ਹੋ ਗਿਆ ਗਰਮ, ਠੀਕ ਹੈ। ਹੁਣ ਅਸੀਂ ਪਾਵਾਂਗੇ ਵਿੱਚ ਪਿਆਜ਼, ਲਸਣ, ਅਦਰਕ, ਮਿਰਚਾਂ, ਤੇ ਇਹ ਹੁਣ ਪਾ ਲੈਂਦੇ ਹਾਂ ਵਿੱਚ ਪਿਆਜ਼, ਸਾਰੇ ਪਿਆਜ਼ ਪਾ ਲੈਂਦੇ ਹਾਂ। ਹੁਣ ਪਾਵਾਂਗੇ ਨਮਕ, ਇਹ ਹਲਦੀ ਪਾਵਾਂਗੇ ਵਿੱਚ। ਤੇ ਸਾਗ ਬਣਾਇਆ ਪੰਜ ਭਾਂਤ ਦਾ, ਗੋਭੀ ਸਰੋਂ, ਦੇਸੀ ਸਰੋਂ, ਰਾਈ ਸਰੋਂ, ਵਿੱਚ ਪਾਇਆ ਧਨੀਆ ਤੇ ਵਿੱਚ ਪਾਈਆਂ ਮੂਲੀਆਂ, ਤੇ ਇਹ ਪਾਇਆ ਜਵੈਣ। ਇਸ ਠੀਕ ਰਹਿੰਦਾ ਪੇਟ, ਗੈਸ ਨਹੀਂ ਬਣਦੀ। ਸਾਗ ਗੜਕੇ ਪੈ ਗਿਆ। ਅੱਛਾ ਜੀ, ਲੋ ਜੀ, ਹੁਣ ਸਾਡਾ ਸਾਗ ਹੋ ਗਿਆ, ਰਿੱਝ ਗਿਆ ਜੀ। ਹੁਣ ਬਸ ਅਸੀਂ ਘੋਟਣ ਲੱਗੇ ਹਾਂ ਤੇ ਹੁਣ ਤਿਆਰ ਲਾਉਣ ਲੱਗੇ ਹਾਂ ਤੜਕਾ ਸਾਗ ਨੂੰ, ਠੀਕ ਹੈ। ਮਟੀਰੀਅਲ ਮੈਂ ਪਹਿਲੇ ਪਾ ਚੁੱਕੀ ਹਾਂ ਤੇ ਹੁਣ ਪਹਿਲੇ ਪਾਵਾਂਗੇ ਮੇਥਰੇ। ਪਹਿਲੇ ਪਾਵਾਂਗੇ ਮੇਥਰੇ, ਫਿਰ ਪਾਵਾਂਗੇ ਜਵੈਣ, ਜੀਰਾ ਤੇ ਫਿਰ ਪਾਵਾਂਗੇ ਸਾਬਤਾ ਧਨੀਆ। ਤੇ ਹੁਣ ਅਸੀਂ ਪਾਉਂਦੇ ਹਾਂ ਨਿਰੇ ਪਿਆਜ਼। ਜੇ ਪਾਣੀ ਨਾਲ ਤੁਹਾਡਾ ਪਕਾਉਣਾ ਹੋਏ ਤੇ ਇਹਨੂੰ ਐਸੇ ਐਸੇ ਕਰਨਾ ਐਦਾਂ, ਕੰਡੇ ਦੇ ਨਾ ਪਤਲੇ ਹੋਣ ਨਾ ਮੋਟੇ ਹੋਣ, ਤੇ ਫਿਰ ਐਸੇ ਪੱਬਾਂ ਦੇ ਨਾਲ ਪਕਾਉਣਾ। ਦੀ ਮੱਕੀ ਦੀ ਰੋਟੀ ਪੌਣੇ ਨਾਲ ਸੇਕੀਏ ਤੇ ਕੱਚਾ ਨਹੀਂ ਰਹਿੰਦਾ। ਹੁਣ ਘਿਓ ਨਾਲ ਚੋਪੜੇ ਕਰਨੇ ਆ। ਹੁਣ ਉੱਤੇ ਪਾਵਾਂਗੇ ਸਾਗ। ਲੋਕੀ ਪਾਉਂਦੇ ਸੀ ਪਹਿਲੇ ਕੌਲੀਆਂ 'ਚ, ਪਹਿਲੇ ਲੋਕੀ ਪਾਉਂਦੇ ਸੀ ਢੋਡਿਆਂ ਦੇ ਉੱਤੇ, ਤੇ ਫਿਰ ਬਜ਼ੁਰਗ ਜਿਹੜੇ ਖਾਂਦੇ ਸੀ।